ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਦੁਪਹਿਰ ਦੀ ਕਵਰ ਕਰਨ। ਇੱਥੇ ਮੈਂ ਕੁਤਰਨ ਲੱਗੀ ਸੀ ਕੱਖ, ਸਾਢੇ ਕੁ ਤਿੰਨ ਦਾ ਟਾਈਮ ਸੀ। ਮੰਮੀ ਕਹਿੰਦੇ ਵੀ ਚੱਲ ਮੱਕੀ ਵੱਡੀ ਵਾਲੀ ਆ ਤੇ ਇੱਥੋਂ ਕੱਲੀ ਤੋਂ ਲੋਟ ਨਹੀਂ ਆਉਂਦੀ ਤੇ ਮੈਂ ਤੇਰੇ ਨਾਲ ਕਤਰਾਵਾਂ। ਤੇ ਫਿਰ ਮੈਂ ਕਿਹਾ ਚਲੋ ਜੀ, ਮੰਮੀ ਦੀ ਵੀਡੀਓ ਵੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਮੇਰੀ ਮੰਮੀ ਵੀ ਵਿਚਾਰੀ ਬਹੁਤ ਹੈਲਪ ਕਰਦੀ ਆ ਮੇਰੇ ਨਾਲ। ਉਹ ਕਹਿੰਦੇ ਚੱਲ ਮੈਂ ਕਤਰਾ ਦਿੰਦੀ ਹਾਂ, ਤੇ ਇੱਥੋਂ ਇਕੱਲੀ ਤੋਂ ਲੋਟ ਨਹੀਂ ਆਉਣੀ, ਕਿਉਂਕਿ ਮ ਮੱਕੀ ਵਾਹਵਾ ਵੱਡੀ ਹੋ ਗਈ। ਤੇ ਇਸ ਤੋਂ ਅੱਗੇ ਕਰਾਂਗੇ ਜੀ ਆਪਾਂ ਮਿਲਕਿੰਗ ਦੀ ਵੀਡੀਓ ਸ਼ੇਅਰ, ਕੱਖ ਪਾਉਂਦਿਆਂ ਦੀ ਨਹੀਂ ਕਰਦੇ ਜੀ, ਕਿਉਂਕਿ ਕਮੈਂਟ ਆਇਆ ਸੀ ਮਿਲਕਿੰਗ ਦੀ ਵੀਡੀਓ ਦਾ। ਤੇ ਫਿਰ ਆਪਾਂ ਮਿਲਕਿੰਗ ਵੀਡੀਓ ਸ਼ੇਅਰ ਕਰਾਂਗੇ ਤੇ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਜੀ ਫੇਸ ਟੂ ਫੇਸ ਮੈਥੋਂ ਗੱਲਾਂ ਨਹੀਂ ਹੁੰਦੀਆਂ, ਤੇ ਤਾਂ ਕਰਕੇ ਜੀ ਆਪਾਂ ਐਵੇਂ ਵੀਡੀਓ 'ਚ ਹੀ ਗੱਲਾਂ ਕਰ ਲੈਂਦੇ ਹਾਂ। ਉਹਨਾਂ ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਬਲਕਰਨ ਸਿੰਘ ਦਾ, ਤੇ ਉਹ ਕਹਿੰਦੇ ਵੀ ਭੈਣੇ ਅਕੇ ਵੀ ਮੱਝਾਂ ਰੱਖੇ 'ਚ ਫਾਇਦਾ ਜਾਂ ਗਾਈਆਂ? ਤੇ ਦੇਖੋ ਵੀਰੇ, ਹਨਾ ਅਸੀਂ ਕੋਈ ਵੀ ਬਾਹਲੇ ਵੱਡੇ ਵਿਦਵਾਨ ਤਾਂ ਹੈ ਨਹੀਂ ਹਨਾ ਵੀ ਤੁਸੀਂ ਸਾਡੇ ਮਗਰ ਲੱਗੋ ਜਾਂ ਜਿਵੇਂ ਅਸੀਂ ਕਹੀਏ, ਪਰ ਤੁਸੀਂ ਸਾਨੂੰ ਇੰਨੇ ਜੋਗੇ ਸਮਝਿਆ ਹਨਾ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ। ਤੇ ਬਾਕੀ ਗੱਲ ਵੀ ਹਨਾ ਆਪਦੇ ਤਜਰਬੇ ਅਨੁਸਾਰ ਵੀ ਅਸੀਂ ਤਾਂ ਐਂ ਕਹਿੰਦੇ ਹਾਂ ਵੀ ਵੀਰੇ ਵੀ ਗਾਈਆਂ ਦੇ ਮੁਤਾਬਕ ਮੱਝਾਂ ਰੱਖੇ ਦਾ ਜ਼ਿਆਦਾ ਫਾਇਦਾ, ਕਿਉਂਕਿ ਹਨਾ ਕਈ ਵਾਰੀ ਵੀ ਗਾਈਆਂ ਵੀ ਰਿਪੀਟ ਹੋ ਜਾਂਦੀਆਂ ਨੇ ਵਾਰ-ਵਾਰ, ਤੇ ਫਿਰ ਉਹ ਵੇਚੀਆਂ ਤਾਂ ਜਾਂਦੀਆਂ ਹੀ ਨਹੀਂ, ਉਹ ਵਿਚਾਰੀਆਂ ਫਿਰ ਆਪਾਂ ਨੂੰ ਛੱਡਣੀਆਂ ਹੀ ਪੈਂਦੀਆਂ ਨੇ। ਤੇ ਰੱਬ ਨਾ ਕਰੇ ਹਨਾ ਕਈ ਵਾਰੀ ਜੇ ਮੱਝਾਂ ਵੀ ਐਵੇਂ ਹੋ ਜਾਣ ਤਾਂ ਉਹ ਫੇਰ ਵੀ ਚਾਲੀ ਪੰਜਾਹ ਹਜ਼ਾਰ ਤੋਂ ਡਿੱਗਦੀਆਂ ਨਹੀਂ, ਵੀ ਆਪਾਂ ਜੇ ਕੱਟੇ ਵਾਲਿਆਂ ਨੂੰ ਵੀ ਵੇਚ ਦਿੰਦੇ ਹੁੰਦੇ ਹਾਂ, ਤੇ ਫੇਰ ਵੀ ਵੀ ਆਪਦਾ ਮੁੱਲ ਦੇ ਜਾਂਦੀਆਂ ਵਿਚਾਰੀਆਂ ਇੱਕ ਤਰ੍ਹਾਂ ਦਾ, ਤਾਂ ਹੀ ਇਹਨਾਂ ਨੂੰ ਕਾਲਾ ਸਿਉਣਾ ਕਹਿੰਦੇ ਨੇ ਮੱਝਾਂ ਨੂੰ। ਤੇ ਦੂਜਾ ਨੰਬਰ ਵੀਰੇ ਹਨਾ ਗਾਈਆਂ ਨੂੰ ਬਿਮਾਰੀਆਂ ਬਹੁਤ ਲੱਗਦੀਆਂ, ਤੇ ਐਚ ਐਫ ਨੂੰ ਤਾਂ ਖਾਸ ਕਰਕੇ ਹੀ। ਤੇ ਇੱਕ ਤਾਂ ਉਹ ਨਾ ਤਾਂ ਗਰਮੀ ਸਹਾਰ ਸਕਦੀਆਂ, ਨਾ ਬਾਹਲੀ ਸਰਦੀ ਸਹਾਰ ਸਕਦੀਆਂ, ਤੇ ਬਿਮਾਰ ਬਹੁਤ ਛੇਤੀ ਹੁੰਦੀਆਂ ਨੇ। ਤੇ ਤੀਜੀ ਗੱਲ ਆ ਗਈ ਵੀਰੇ ਦੁੱਧ ਦੀ ਹਨਾ, ਵੀ ਭਾਵੇਂ ਗਾਈਆਂ ਜਿੰਨਾ ਹੁਣ ਵੱਧ ਦੁੱਧ ਦੇਣਗੀਆਂ, ਤੀਹ ਲੀਟਰ, ਪੈਂਤੀ ਲੀਟਰ, ਉਨਾ ਹੀ ਜ਼ਿਆਦਾ ਪਤਲਾ ਹੋਊਗਾ। ਤੇ ਮੱਝਾਂ ਦੇ ਮੁਕਾਬਲੇ ਦੇਖੋ ਗਾਂ ਦਾ ਦੁੱਧ ਹਨਾ ਕਿੰਨਾ ਸਸਤਾ ਪੈਂਦਾ, ਤੀਹ ਰੁਪਏ, ਪੈਂਤੀ ਰੁਪਏ ਬਸ ਐਂ ਪੈਂਦਾ ਗਾ। ਕਿੱਥੇ ਵੀ ਮੱਝ ਦਾ, ਗਾਂ ਦਾ ਦੁੱਧ ਦੋ ਕਿੱਲੋ ਤੇ ਮੱਝ ਦਾ ਇੱਕ ਕਿੱਲੋ, ਤੁਸੀਂ ਆਪ ਹੀ ਸਮਝ ਸਕਦੇ ਹੋ ਹਨਾ ਵੀ ਕਿੰਨਾ ਫਰਕ ਹੈ। ਇਸ ਲਈ ਮੱਝਾਂ ਰੱਖੇ 'ਚ ਹੀ ਜ਼ਿਆਦਾ ਫਾਇਦਾ ਹੁੰਦਾ। ਤੇ ਹੋਰ ਵੀਰੇ ਜਿਵੇਂ ਹੁਣ ਆਪਾਂ ਕੋਈ ਮੱਝ ਹੈ ਨਾ, ਜੇ ਮੱਝਾਂ ਰੱਖ ਲਓ ਚੱਲ ਹੈ ਨਾ ਦੋ ਤਿੰਨ, ਨਾਲ ਇੱਕ ਅੱਧੀ ਗਾਂ ਰੱਖ ਲਓ। ਮੈਂ ਨਹੀਂ ਕਹਿੰਦੀ ਵੀ ਅਸੀਂ ਰੱਖਦੇ ਨਹੀਂ, ਅਸੀਂ ਵੀ ਰੱਖਦੇ ਹਾਂ। ਤੇ ਹੁਣ ਆਪਣੀ ਆਹ ਵੈੜ ਤੇ ਹੁਣ ਦੋ ਕੁ ਮਹੀਨੇ ਹੋ ਗਏ ਉਹਨੂੰ ਗੱਭਣ ਹੋਈ ਨੂੰ, ਹੁਣ ਚੈੱਕ ਕਰਾਵਾਂਗੇ।
ਜੇ ਗੱਭਣ ਹੋਈ ਤਾਂ ਠੀਕ ਆ, ਨਹੀਂ ਫਿਰ ਚੱਲ ਅੱਗੇ ਸਾਨੂੰ ਵੀ ਇੱਕ ਗਾਂ ਲੈਣੀ ਪਊਗੀ, ਅਸੀਂ ਵੀ ਲਵਾਂਗੇ। ਕਿਉਂਕਿ ਜੀ ਗਾਈਆਂ ਵੀ ਇਸ ਗੱਲੋਂ ਵਧੀਆ ਹੁੰਦੀਆਂ ਤੇ ਵਿਚਾਰੀਆਂ ਦੁੱਧ ਦਾ ਕੜਾਪਾ ਨਹੀਂ ਆਉਣ ਦਿੰਦੀਆਂ ਜਮਾਂ ਵੀ, ਅਤੇ ਵੀ ਐਂ ਵਧੀਆ ਸਰੀ ਜਾਂਦਾ। ਜਾਂ ਹੁਣ ਕਈ ਵਾਰੀ ਕਟਰੂਆਂ ਨੂੰ ਵੀ ਚੱਲ ਨਹੀਂ ਅਗਲੇ ਨੇ ਘਰੇ ਪੀਣਾ ਹੁੰਦਾ, ਅਤੇ ਵੀ ਹੁਣ ਕਟਰੂ ਬੱਛਰੂ ਆ ਨਾ ਚੰਗੀ ਬਰੀਡ ਵਾਲੇ, ਉਹਨਾਂ ਨੂੰ ਵੀ ਪਿਆ ਦਿੰਦੇ ਹਾਂ ਆਪਾਂ ਗਾਈਆਂ ਦਾ ਦੁੱਧ, ਅਤੇ ਉਹ ਇਸ ਕਰਕੇ ਵਧੀਆ ਹੁੰਦਾ। ਇੱਕ ਅੱਧੀ ਰੱਖ ਲਏ ਤਾਂ ਚੱਲ ਨਾਲ ਠੀਕ ਆ, ਵੀ ਬਾਹਲਾ ਹੁਣ ਜੇ ਆਪਾਂ ਇਹ ਕਹਿ ਦਈਏ ਵੀ ਸਾਰਾ ਹੀ ਫਾਰਮ ਆਪਾਂ ਗਾਈਆਂ ਦਾ ਹੀ ਕਰ ਲਈਏ, ਉਹ 'ਚ ਨਹੀਂ ਫਾਇਦਾ ਜਿਹਾ ਲੱਗਦਾ ਵੀਰੇ। ਅਤੇ ਬਾਕੀ ਹੈ ਨਾ ਅੱਡੋ ਅੱਡ ਸੋਚ ਹੁੰਦੀ ਆ, ਅੱਡੋ ਅੱਡ ਮਰਜ਼ੀ ਹੁੰਦੀ ਆ। ਆਪਾਂ ਐਵੇਂ ਨਹੀਂ ਕਹਿੰਦੇ ਵੀ ਸਾਡੇ ਨਾਲ ਹੀ ਤੁਸੀਂ ਸਾਡੇ ਮਗਰ ਚੱਲੋ। ਅਤੇ ਮੱਝਾਂ ਰੱਖਣੀਆਂ ਹੈ ਨਾ ਵੀਰੇ ਤਾਂ ਚੰਗੀਆਂ ਹੀ ਰੱਖੋ, ਆਪਾਂ ਹਮੇਸ਼ਾ ਹੀ ਕਹਿੰਦੇ ਹਾਂ ਵੀ ਵਧੀਆ ਦੁੱਧ ਵਾਲੀਆਂ। ਅਤੇ ਇੱਕ ਮੱਝ ਹੁਣ ਜਿਵੇਂ ਬਾਰਾਂ ਤੇਰਾਂ ਸੌ ਦਾ ਦੁੱਧ ਇੱਕ ਦਿਨ ਵਿੱਚ ਪਾ ਦਿੰਦੀ ਆ, ਚੱਲ ਚਾਰ ਪੰਜ ਸੌ 'ਤੇ ਖਰਚਾ ਆ ਜਾਂਦਾ ਜੀ, ਅਤੇ ਫਿਰ ਵੀ ਅੱਧ ਵਾਂਗੂ ਬਚਾ ਜਾਂਦੀ ਆ ਵੀਰੇ, ਅੱਧ ਤਾਂ ਬਚਾਉਂਦੀ ਬਚਾਉਂਦੀ ਆ। ਅਤੇ ਤਾਂ ਕਰਕੇ ਮੱਝਾਂ ਰੱਖੋ ਤਾਂ ਚੰਗੀਆਂ ਰੱਖੋ, ਅਤੇ ਗਾਈਆਂ ਦਾ ਫਿਰ ਓਨਾ ਹੀ ਸਸਤਾ ਪੈਂਦਾ ਦੁੱਧ। ਅਤੇ ਇੱਥੇ ਆਪਾਂ ਚੋ ਰਹੇ ਸੀ ਧਾਰ, ਇੱਕ ਵੀਰ ਨੇ ਕਮੈਂਟ ਕਰਿਆ ਸੀਗਾ ਭੈਣੇ ਕਿ ਮਿਲਕਿੰਗ ਵੀਡੀਓ ਸ਼ੇਅਰ ਜ਼ਰੂਰ ਕਰਿਓ। ਉਹ ਤਾਂ ਆਪਾਂ ਅੱਗੇ ਵੀ ਇੱਕ ਦੋ ਵਾਰੀ ਕਰ ਚੁੱਕੇ ਹਾਂ। ਚਲੋ ਮੈਂ ਆਖਿਆ ਜੀ ਆਪਾਂ ਤਾਂ ਮਿਲਕਿੰਗ ਕਰਨੀ ਆ ਹੈ ਨਾ, ਚੱਲ ਆਪਾਂ ਵੀਡੀਓ ਬਣਾ ਲੈਂਦੇ ਹਾਂ। ਇਹ ਆਪਣੀ ਉਹੀ ਹੈ ਜੀ ਤੋਕੜ ਮੱਝ ਆ। ਅੱਗੇ ਆਪਾਂ ਸੱਜਰ ਮੱਝ ਦੀ ਵੀ ਥੋੜ੍ਹੀ ਜਿਹੀ ਵੀਡੀਓ ਕਲਿੱਪ ਲਵਾਂਗੇ, ਕਿਉਂਕਿ ਜੋ ਥੋੜ੍ਹੀ ਜਿਹੀ ਅੱਛ ਵੀ ਜ਼ਿਆਦਾ ਕਰਦੀ ਆ, ਹਿੱਲ ਜੁੱਲ ਬਾਹਲੀ ਕਰਦੀ ਆ, ਇੱਕ ਕਲਡੀ ਵਾਲੀ ਆ ਉਹ ਵੀ, ਮੈਂ ਹੌਲੀ ਹੌਲੀ ਚੋਣੀ ਹੁੰਦੀ ਆ ਉਹਨੂੰ, ਮੈਂ ਇੰਨਾ ਲੋਟ ਨਹੀਂ ਆਉਂਦੀ ਉਹ। ਅਤੇ ਉਹ ਇੱਕ ਕਮੈਂਟ ਆਇਆ ਸੀਗਾ, ਕਹਿੰਦੇ ਆ ਕਿ ਵੀ ਤੁਸੀਂ ਤੋਕੜ ਮੱਝ ਦਾ ਦੁੱਧ ਤਾਂ ਦੱਸਤਾ ਵੀ ਸਾਡਾ ਅਠੱਤਰ ਰੁਪਈਏ ਪੈ ਜਾਂਦਾ, ਦੂਜੀਆਂ ਦਾ ਨਹੀਂ ਦੱਸਿਆ। ਅਤੇ ਦੂਜੀਆਂ ਦਾ ਵੀਰੇ ਵੀ ਦੱਸਦੇ ਹਾਂ ਅਸੀਂ ਵੀ ਪੈਂਹਠ ਰੁਪਏ ਅਸੀਂ ਘਰਾਂ 'ਚ ਪਾਉਣੇ ਆ। ਪਿੰਡ 'ਚੋਂ ਤਾਂ ਸਾਡੇ 'ਚ ਪੈਂਹਠ, ਸੱਤਰ, ਪਝੱਤਰ ਵੀ ਲੋਕ ਦਿੰਦੇ ਨੇ, ਪਰ ਸਾਡੇ ਘਰੋਂ ਤਾਂ ਪੈਂਹਠ ਹੀ ਜਾਂਦਾ ਗਾ। ਉਹ ਉਹਦਾ ਡੇਅਰੀ 'ਤੇ ਪਾਈਏ ਤਾਂ ਵੀ ਸਤਾਹਠ ਅਠਾਹਠ ਰੁਪਏ ਐਂ ਲੱਗ ਜਾਂਦਾ। ਹੁਣ ਜਿਹੜੇ ਹੁਣ ਲੱਗੇ ਵੇ ਆ ਜੀ, ਉਹ ਮੂੰਹ ਮੱਥੇ ਵਾਲੇ ਆ ਨਾ, ਉਹਨਾਂ ਨੂੰ ਜਵਾਬ ਵੀ ਨਹੀਂ ਦੇ ਸਕਦੇ, ਅਤੇ ਬਸ ਉਹਨਾਂ ਦਾ ਆਪਣਾ ਐਵੇਂ ਚੱਲਦਾ ਗਾ। ਅਤੇ ਇਹ ਗਾਈਆਂ ਦਾ ਬਸ ਹੈਗਾ ਜੀ ਚਾਲੀ ਰੁਪਏ ਘਰਾਂ 'ਚ। ਵੈਸੇ ਹੁਣ ਤਾਂ ਆਪਣੀ ਗਾਂ ਦਾ ਦੁੱਧ ਹੈ ਨਹੀਂ, ਪਹਿਲਾਂ ਆਪਾਂ ਪਾਉਂਦੇ ਰਹੇ ਹਾਂ ਜੀ ਚਾਲੀ ਰੁਪਏ। ਅਤੇ ਉਹ ਗਾਈਆਂ ਜੇ ਰੱਖ ਨਾ ਵੀ ਉਹ ਕਰੋਸ ਵਧੀਆ ਹੁੰਦੀਆਂ ਨੇ, ਜਿਹੜੀਆਂ ਕਰੋਸ ਦੇ 'ਚ ਆ ਜਾਂਦੀਆਂ, ਉਹ ਨਾ ਗਰਮੀ ਇੰਨੀਆਂ ਮੰਨਣ ਅਤੇ ਨਾਲੇ ਦੁੱਧ ਵਧੀਆ ਹੁੰਦਾ ਉਹਨਾਂ ਦਾ। ਜਿਹੜੀਆਂ ਐਚ ਐਫ ਹੁੰਦੀਆਂ, ਉਹਨਾਂ ਦਾ ਦੁੱਧ ਵੀ ਜ਼ਿਆਦਾ ਪਤਲਾ ਹੁੰਦਾ ਜੀ। ਜੇ ਗਾਂ ਰੱਖਣੀ ਆ ਹੈ ਨਾ ਨਾਲ ਉਹ ਰੱਖ ਲਏ ਇੱਕ ਅੱਧੀ, ਵੀ ਉਹ ਇੱਕ ਅੱਧੀ ਰੱਖੇ ਜ਼ਰੂਰ। ਅਤੇ ਆਪਾਂ ਨਾਲੇ ਖੜ੍ਹੀ ਆ ਕੱਟੀ ਜੀ, ਇਹ ਹੋ ਗਈ ਸਾਢੇ ਪੰਜ, ਪੰਜ ਕੁ ਮਹੀਨਿਆਂ ਦੀ ਹੋ ਗਈ ਜੀ, ਸਾਢੇ ਪੰਜ ਮਹੀਨਿਆਂ ਦੀ ਕੱਟੀ ਹੋ ਗਈ ਇਹ।
ਅਤੇ ਇਹ ਮੱਝ ਵੀ ਸਾਡੀ ਵਿਚਾਰੀ ਵਧੀਆ ਦੁੱਧ ਦੇਈ ਜਾਂਦੀ ਹੈ ਹਜੇ। ਤਾਂ ਕਰਕੇ ਕਹਿੰਦੇ ਆ ਜੀ ਹੈ ਨਾ, ਰੱਖਣੀਆਂ ਤਾਂ ਚੰਗੀਆਂ ਰੱਖੋ। ਅਤੇ ਇੱਕ ਹੋਰ ਕਮੈਂਟ ਆਇਆ ਸੀਗਾ ਵੀ ਤੁਸੀਂ ਤੁਹਾਡੀਆਂ ਮੱਝਾਂ ਕਿੰਨਾ ਚਿਰ ਦੁੱਧ ਦਿੰਦੀਆਂ? ਅਤੇ ਵੀਰੇ ਤਿੰਨ ਕੁ ਮਹੀਨੇ ਪਹਿਲਾਂ ਤਾਂ ਨਾ ਛੱਡਣੀਆਂ ਹੀ ਪੈਂਦੀਆਂ, ਕਿਉਂਕਿ ਜੇ ਗਾਹਾਂ ਨੂੰ ਦੁੱਧ ਵੀ ਜਿਹੜਾ ਵਧੀਆ ਦੇਣ। ਆਪਾਂ ਹੁਣ ਜਦੋਂ ਸੱਤਵਾਂ ਮਹੀਨਾ ਲੱਗ ਗਿਆ ਮੱਝ ਨੂੰ, ਵੀ ਆਪਾਂ ਖੁਰਾਕ ਘਟਾਉਣ ਲੱਗ ਜਾਂਗੇ ਇਹਦੀ। ਅਤੇ ਜਦੋਂ ਸੱਤ ਪੂਰੇ ਹੋ ਗਏ, ਅੱਠਵਾਂ ਲੱਗ ਗਿਆ, ਬਸ ਉਦੋਂ ਡਰਾਈ ਕਰ ਦਾਂਗੇ ਆਪਾਂ ਇਹਨੂੰ, ਕਿਉਂਕਿ ਜਦੋਂ ਮਗਰੋਂ ਹੌਲੀ ਹੌਲੀ ਖੁਰਾਕ ਘਟਾ ਦਾਂਗੇ ਅਤੇ ਵੀ ਚੱਲ ਆਪੇ ਘਟਦੀ ਜਾਊਗੀ। ਕਿਉਂਕਿ ਜੇ ਨਾ ਪਸ਼ੂ ਦਾ ਵੀ ਸਰੀਰ ਨੂੰ ਜਿਹੜੀਆਂ ਘਾਟਾਂ ਹੁੰਦੀਆਂ, ਉਹ ਵੀ ਪੂਰੀਆਂ ਹੋ ਜਾਂਦੀਆਂ ਨੇ ਵਿਚਾਰੇ ਨੇ। ਹੁਣ ਤਿੰਨ ਮਹੀਨੇ ਪਹਿਲਾਂ ਆਪਾਂ ਛੱਡ ਦਾਂਗੇ, ਫਿਰ ਡੇਢ ਤੋਂ ਡੇਢ ਕੁ ਮਹੀਨਾ ਫਿਰ ਰਹਿੰਦੇ ਆਪਾਂ ਫਿਰ ਦੁਬਾਰੇ ਖੁਰਾਕ ਵਧੀਆ ਪਾਉਣੀ ਸ਼ੁਰੂ ਕਰ ਦਿੰਦੇ ਹਾਂ। ਤੇ ਆਹ ਕਰ ਲਈ ਜੀ ਆਪਾਂ ਉਹਦੀ ਮਿਲਕਿੰਗ। ਅਤੇ ਆਹ ਦੂਜੀ ਆ ਜੀ ਆਪਣੀ ਸੱਜਰ ਮੱਝ, ਉਹ ਨਾਲ ਖੜ੍ਹਾ ਗੁਗਲੂ ਆਪਣਾ। ਅਤੇ ਇਹ ਥੋੜ੍ਹੀ ਜਿਹੀ ਅੱਚ ਵੀ ਕਰਦੀ ਹੈ ਜੀ, ਤਾਂ ਕਰਕੇ ਵੀ ਆਪਾਂ ਇਹਦੀ ਵੀਡੀਓ ਬਾਹਲੀ ਨਹੀਂ ਬਣਾਈ ਮੱਝ ਦੀ, ਥੋੜ੍ਹੀ ਜਿਹੀ ਉਹ ਕਰੀ ਸੀ। ਅਤੇ ਇੱਕ ਵੀਰ ਨੇ ਕਮੈਂਟ ਕਰਿਆ ਸੀ, ਤੁਸੀਂ ਪਲਾਸਟਿਕ ਦੀ ਬਾਲਟੀ 'ਚ ਧਾਰ ਚੋਂਦੇ ਹੋ, ਅਤੇ ਵੀਰੇ ਆਹ ਲਿਆਂਦੀ ਆਪਾਂ ਸਿਲਵਰ ਦੀ ਬਾਲਟੀ, ਕਿਉਂਕਿ ਜੀ ਸ਼ਹਿਰ ਜਾਣ ਦੀ ਘੋਲ ਸੀਗੀ। ਆਹ ਜਦੋਂ ਮੀਂਹ ਪਿਆ, ਠੰਡ ਹੋਈ ਤਾਂ ਗਏ, ਤਾਂ ਫਿਰ ਬੱਠਲ ਬਾਲਟੀਆਂ ਖਰੀਦ ਕੇ ਲਿਆਏ। ਵੈਸੇ ਇੱਦਾਂ ਦੀ ਕੋਈ ਗੱਲ ਨਹੀਂ ਵੀਰੇ ਵੀ ਆਪਾਂ ਰਬੜ ਦੀ ਬਾਲਟੀ 'ਚ ਧਾਰ ਚੋਂਦੇ ਹਾਂ। ਉਹ ਬਾਲਟੀ ਛੋਟੀ ਸੀਗੀ ਦੂਜੀ ਸਿਲਵਰ ਦੀ, ਤਾਂ ਕਰਕੇ ਆਪਾਂ ਉਹ 'ਚ ਚੋਂਦੇ ਸੀ ਧਾਰ। ਅਤੇ ਚਲੋ ਜੀ, ਅੱਜ ਤਾਂ ਆਪਾਂ ਬਣਾਈ ਸੀ ਇੰਨੀ ਕੁ ਵੀਡੀਓ, ਅਤੇ ਅੱਗੇ ਆਪਾਂ ਲੈ ਕੇ ਆਉਂਦੇ ਰਵਾਂਗੇ ਸੋਹਣੇ ਸੋਹਣੇ ਬਲੌਗ, ਅਤੇ ਆਪਣੇ ਚੈਨਲ ਨਾਲ ਇੱਦਾਂ ਹੀ ਜੁੜੇ ਰਹੋ, ਇੱਦਾਂ ਹੀ ਪਿਆਰ ਕਰਦੇ ਰਹੋ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਅਤੇ ਬਹੁਤ ਸੋਹਣੇ ਕਮੈਂਟ ਹੁੰਦੇ ਆ ਜੀ ਲੋਕਾਂ ਦੇ। ਇੱਕ ਸ਼ੁਭਮ ਬਰਾੜ, ਉਹਨਾਂ ਨੇ ਵੀ ਕਮੈਂਟ ਕਰਨਾ ਹੀ ਕਰਨਾ, ਬਹੁਤ ਸੋਹਣੇ ਕਮੈਂਟ ਹੁੰਦੇ ਆ ਉਹ ਭੈਣ ਦੇ, ਫੋਨ ਵੀ ਕਰਦੇ ਰਹਿੰਦੇ ਅਕਸਰ। ਅਤੇ ਚਲੋ ਜੀ, ਆਪਣੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਅਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।